ਸਾਡੇ ਬਹੁਤ ਹੀ ਸਤਿਕਾਰਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤਰਨਤਾਰਨ ਸ਼ਹਿਰ ਵਿਖੇ ਪਹੁੰਚ, ਜੋ ਅਸੀਂ ਗਰਾਊਂਡ ਲੈਵਲ ਤੇ ਵੀ ਮੀਟਿੰਗਾਂ ਕੀਤੀਆਂ ਜਾਂ ਲੋਕਾਂ ਦੇ ਵਿੱਚ ਵਿਚਰੀਦਾ, ਲੋਕ ਆਮ ਆਦਮੀ ਪਾਰਟੀ ਦੇ ਪਿਛਲੇ ਭਗਵੰਤ ਮਾਨ ਸਰਕਾਰ ਦੇ ਵੱਲੋਂ ਜੋ ਕੰਮ ਕੀਤੇ ਗਏ ਆ, ਉਹਦੇ ਤੋਂ ਬਹੁਤ ਖੁਸ਼ ਨੇ। ਤੇ ਮੈਂ ਵੀ ਹਲਕੇ ਦੇ ਵਿੱਚ ਬੜਾ ਯਥਾ ਸ਼ਕਤੀ ਕੰਮ ਕੀਤੇ ਆ। ਸੜਕਾਂ ਦਾ ਜਾਲ ਵਿਛਿਆ ਵਾ, ਬਹੁਤ ਸਾਰੀਆਂ ਫਿਰਨੀਆਂ ਪੱਕੀਆਂ ਕਰਾਈਆਂ ਵਾ, ਖੇਡ ਗਰਾਊਂਡਾਂ ਸਵਾਰੀਆਂ ਨੇ, ਹੋਰ ਵੀ ਬਹੁਤ ਸਾਰੇ ਕੰਮ ਕੀਤੇ। ਲੋਕ ਦੋ ਸਾਲ ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਵੱਲੋਂ ਕੰਮ ਕੀਤੇ ਗਏ ਨੇ, ਉਹ ਤੋਂ ਖੁਸ਼। ਜੋ ਲਾਲਜੀਤ ਸਿੰਘ ਭੁੱਲਰ ਨੂੰ ਇਸ ਤਰਨਤਾਰਨ ਹਲਕੇ ਤੋਂ ਬੜੀ ਵੱਡੀ ਬਹੁਮਤ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ। ਜਿਹੜਾ ਹਜ਼ਾਰ ਰੁਪਈਆ ਔਰਤਾਂ ਨੂੰ ਦੇਣ ਵਾਲਾ ਜਿਹੜਾ ਮਹੀਨੇ ਬਾਅਦ ਜਿਹੜਾ ਦੇਣਾ ਵਾ, ਉਹ ਰਹਿੰਦੀ ਆ ਗਰੰਟੀ। ਮਾਨ ਸਾਹਿਬ ਕਹਿੰਦੇ ਆ ਵੀ ਆ ਚੋਣਾਂ ਤੋਂ ਬਾਅਦ ਜਲਦੀ ਜਿਹੜੀ ਉਹ ਵੀ ਗਰੰਟੀ ਪੂਰੀ ਕਰ ਦਿੱਤੀ ਜਾਵੇਗੀ। ਕੋਈ ਵੀ ਗਰੰਟੀ ਇਹੋ ਜਿਹੀ ਨਹੀਂ ਰਹੂਗੀ, ਗਰੰਟੀਆਂ ਤੋਂ ਵੱਧ ਕੰਮ ਕਰਾਂਗੇ।
ਸੀਐਮ ਸਾਹਿਬ ਜਿਹੜੇ ਤਰਨਤਾਰਨ ਵਿੱਚ ਪਹੁੰਚ ਰਹੇ ਆ, ਲਾਲਜੀਤ ਭੁੱਲਰ ਸਿੰਘ ਦੇ ਹੱਕ ਵਿੱਚ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਸਾਡੇ ਨਾਲ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਤੇ ਮਨਜਿੰਦਰ ਸਿੰਘ ਲਾਲਪੁਰਾ ਮੌਜੂਦ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਐਮਐਲਏ ਸਾਹਿਬ, ਅੱਜ ਸੀਐਮ ਦੇ ਰੋਡ ਸ਼ੋਅ ਬਾਰੇ ਦੱਸਿਓ।
ਦੇਖੋ ਜੀ, ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤਰਨਤਾਰਨ ਸ਼ਹਿਰ ਵਿਖੇ ਪਹੁੰਚ ਰਹੇ ਆ। ਇੱਥੇ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਕੇ ਉਹਨਾਂ ਦੀ ਉਡੀਕ ਕਰ ਰਹੇ ਆ। ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਜੋ ਅਸੀਂ ਗਰਾਊਂਡ ਲੈਵਲ ਤੇ ਵੀ ਮੀਟਿੰਗਾਂ ਕੀਤੀਆਂ ਜਾਂ ਲੋਕਾਂ ਦੇ ਵਿੱਚ ਵਿਚਰੀਦਾ, ਲੋਕ ਆਮ ਆਦਮੀ ਪਾਰਟੀ ਦੇ ਪਿਛਲੇ ਭਗਵੰਤ ਮਾਨ ਸਰਕਾਰ ਦੇ ਵੱਲੋਂ ਜੋ ਕੰਮ ਕੀਤੇ ਗਏ ਆ, ਉਹਦੇ ਤੋਂ ਬਹੁਤ ਖੁਸ਼ ਨੇ। ਛੇ ਸੌ ਯੂਨਿਟ ਦੋ ਮਹੀਨਿਆਂ ਦੀ ਬੱਤੀ ਜਿਹੜੀ ਆ ਫ੍ਰੀ ਦਿੱਤੀ ਗਈ ਆ। ਸਕੂਲ ਵਧੀਆ ਬਣਾਏ ਜਾ ਰਹੇ ਨੇ, ਹਸਪਤਾਲ ਵਧੀਆ ਬਣਾ ਰਹੇ ਨੇ, ਬਹੁਤ ਸਾਰੇ ਨੌਜਵਾਨਾਂ ਨੂੰ ਜਿਹੜਾ ਨੌਕਰੀਆਂ ਦਿੱਤੀਆਂ ਗਈਆਂ ਨੇ, ਖੇਡਾਂ ਦੇ ਮੈਦਾਨਾਂ ਨੂੰ ਸਵਾਰਿਆ ਜਾ ਰਿਹਾ ਵਾ, ਖੇਡ ਕਲਚਰ ਪੈਦਾ ਕੀਤਾ ਜਾ ਰਿਹਾ ਵਾ। ਤਰਤਾਲੀ ਸੇਵਾਵਾਂ ਜਿਹੜੀਆਂ ਲੋਕਾਂ ਦੇ ਘਰ ਘਰ ਪਹੁੰਚਾਈਆਂ ਜਾ ਰਹੀਆਂ ਵਾ। ਜਿਹੜਾ ਨਹਿਰਾਂ ਦਾ ਪਾਣੀ ਆ, ਉਹ ਟੇਲਾਂ ਤੱਕ ਪਹੁੰਚਾ ਦਿੱਤਾ। ਸੋ ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਹਰ ਵਰਗ ਦਾ ਜਿਹੜਾ ਧਿਆਨ ਰੱਖਿਆ ਜਾ ਸਕਦਾ। ਤੇ ਮੈਂ ਵੀ ਹਲਕੇ ਦੇ ਵਿੱਚ ਬੜਾ ਯਥਾ ਸ਼ਕਤੀ ਕੰਮ ਕੀਤੇ ਆ। ਸੜਕਾਂ ਦਾ ਜਾਲ ਵਿਛਿਆ ਵਾ, ਬਹੁਤ ਸਾਰੀਆਂ ਫਿਰਨੀਆਂ ਪੱਕੀਆਂ ਕਰਾਈਆਂ ਵਾ, ਖੇਡ ਗਰਾਊਂਡਾਂ ਸਵਾਰੀਆਂ ਨੇ, ਹੋਰ ਵੀ ਬਹੁਤ ਸਾਰੇ ਕੰਮ ਕੀਤੇ। ਲੋਕ ਦੋ ਸਾਲ ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਵੱਲੋਂ ਕੰਮ ਕੀਤੇ ਗਏ ਨੇ, ਉਹ ਤੋਂ ਖੁਸ਼। ਤੇ ਲੋਕ ਅੱਜ ਜਿਹੜੇ ਆ ਬੜਾ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਅੱਜ ਬੜੇ ਉਤਸ਼ਾਹ ਦੇ ਨਾਲ ਇੱਥੇ ਆਪਣੇ ਮਹਿਬੂਬ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵਿਚਾਰ ਸੁਣਨ ਵਾਸਤੇ ਪਹੁੰਚੇ ਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਉਹ ਲਾਲਜੀਤ ਸਿੰਘ ਭੁੱਲਰ ਨੂੰ ਇਸ ਤਰਨਤਾਰਨ ਹਲਕੇ ਤੋਂ ਬੜੀ ਵੱਡੀ ਬਹੁਮਤ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ।
ਸੋਹਲ ਸਾਹਿਬ, ਜਿਹੜੀਆਂ ਬਾਕੀ ਰਹਿੰਦੀਆਂ ਗਰੰਟੀਆਂ, ਉਹ ਵੀ ਕਿੰਨੇ ਚਿਰ ਤੱਕ ਪੂਰੀਆਂ ਹੋ ਜਾਣਗੀਆਂ?
ਵੇਖੋ ਜੀ, ਬਹੁਤ ਸਾਰੀਆਂ ਗਰੰਟੀਆਂ ਜਿਹੜੀਆਂ ਪੂਰੀਆਂ ਕਰ ਦਿੱਤੀਆਂ ਗਈਆਂ। ਇੱਕ ਜਿਹੜਾ ਹਜ਼ਾਰ ਰੁਪਈਆ ਔਰਤਾਂ ਨੂੰ ਦੇਣ ਵਾਲਾ ਜਿਹੜਾ ਮਹੀਨੇ ਬਾਅਦ ਜਿਹੜਾ ਦੇਣਾ ਵਾ, ਉਹ ਰਹਿੰਦੀ ਹੈ ਗਰੰਟੀ। ਮਾਨ ਸਾਹਿਬ ਕਹਿੰਦੇ ਆ ਵੀ ਇਹ ਚੋਣਾਂ ਤੋਂ ਬਾਅਦ ਜਲਦੀ ਜਿਹੜੀ ਉਹ ਵੀ ਗਰੰਟੀ ਪੂਰੀ ਕਰ ਦਿੱਤੀ ਜਾਵੇਗੀ। ਕੋਈ ਵੀ ਗਰੰਟੀ ਇਹੋ ਜਿਹੀ ਨਹੀਂ ਰਹੂਗੀ, ਗਰੰਟੀਆਂ ਤੋਂ ਵੱਧ ਕੰਮ ਕਰਾਂਗੇ। ਇਹ ਦੂਜੀਆਂ ਰਵਾਇਤੀ ਪਾਰਟੀਆਂ ਵਾਲੀ ਸਰਕਾਰ ਨਹੀਂ ਹੈ। ਇਹ ਜੋ ਆਮ ਆਦਮੀ ਪਾਰਟੀ ਕਹਿੰਦੀ ਹੈ ਉਹ ਕਰਦੀ ਹੈ, ਜੋ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਹੈ ਉਹ ਕਰਦੀ ਹੈ। ਸੋ ਇਹ ਵੀ ਗਰੰਟੀ ਜਿਹੜੀ ਹੈ ਜਲਦੀ ਪੂਰੀ ਹੋਊਗੀ।
ਤਾਂ ਦੋ ਸਾਲ ਦੇ ਕੰਮ ਤਾਂ ਗਿਣਾਤੇ ਆ। ਇੱਥੇ ਭਾਈ ਅੰਮ੍ਰਿਤਪਾਲ ਵੀ ਚੋਣ ਮੈਦਾਨ ਦੇ ਵਿੱਚ ਨੇ, ਕੁਲਬੀਰ ਸਿੰਘ ਜੀਰਾ ਵੀ ਆ, ਤਾਂ akali dal ਵੱਲੋਂ ਵਿਰਸਾ ਸਿੰਘ ਵਲਟੋਹਾ ਵੀ ਆ। ਕਿਹਦੇ ਨਾਲ ਫਿਰ ਮੁ- ਮੁਕਾਬਲਾ ਗਿਣਦੇ ਜੀ?
ਵੇਖੋ ਜੀ, ਹਰ ਇੱਕ ਨੂੰ ਲੋਕਤੰਤਰ ਦੇ ਵਿੱਚ ਚੋਣ ਲੜਨ ਦਾ ਹੱਕ ਆ, ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਆ, ਭਾਵੇਂ ਵਲਟੋਹਾ ਜੀ ਆ, ਭਾਵੇਂ ਜੀਰਾ ਜੀ ਆ। ਸੋ ਹਾਲੇ ਲੋਕਾਂ ਨੇ ਦੇਖਣਾ ਕਿ ਕਿਹਨੂੰ ਵੋਟ ਪਾਣੀ ਆ, ਕਿਹਨੂੰ ਨਹੀਂ ਪਾਣੀ। ਜੇ ਲੋਕ ਭਗਵੰਤ ਮਾਨ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ, ਸੋ ਲੋਕ ਜਿਹੜੇ ਨੇ ਉਹ ਇਹ ਮਨ ਬਣਾਈ ਬੈਠੇ ਨੇ ਕਿ ਭਗਵੰਤ ਮਾਨ ਸਰਕਾਰ ਨੇ ਜੋ ਕੰਮ ਕੀਤੇ ਆ, ਉਹ ਜਿਹੜਾ ਵੀ ਉਮੀਦਵਾਰ ਉਹਦੇ ਵੱਲੋਂ ਖੜਦਾ ਵਾ ਉਹਨੂੰ ਉਹ ਜਿਤਾਉਣਗੇ। ਸੋ ਲਾਲਜੀਤ ਸਿੰਘ ਭੁੱਲਰ ਬੜੀ ਵੱਡੀ ਬਹੁਮਤ ਦੇ ਨਾਲ ਜਿੱਤਣਗੇ। ਮੁਕਾਬਲਾ ਜਿਹੜਾ ਜੀ ਇਹ ਸੱਚ ਤੇ ਝੂਠ ਦਾ ਵਾ ਮੁਕਾਬਲਾ, ਕਿਉਂਕਿ ਜੋ ਪਹਿਲੀਆਂ ਰਵਾਇਤੀ ਪਾਰਟੀਆਂ ਨੇ ਉਹ ਝੂਠ ਦੇ ਪੁਲ ਬੰਨ੍ਹਦੀਆਂ ਰਹੀਆਂ ਨੇ। ਆ ਬੀਜੇਪੀ ਲੈ ਲਓ, ਪੰਦਰਾਂ ਪੰਦਰਾਂ ਲੱਖ ਜਿਹੜਾ ਜੀ ਜਦੋਂ ਕਾਲਾ ਧਨ ਲਿਆਵਾਂਗੇ ਹਰ ਇੱਕ ਦੇ ਖਾਤੇ ਦੇ ਵਿੱਚ ਪੈ ਜਾਊਗਾ, ਕੋਈ ਖਾਤੇ 'ਚ ਨਹੀਂ ਪਿਆ। ਦੋ ਕਰੋੜ ਹਰ ਸਾਲ ਨੌਕਰੀਆਂ ਦਿੱਤੀਆਂ ਦੇਵਾਂਗੇ, ਕੋਈ ਨਹੀਂ ਦਿੱਤੀਆਂ। ਆ ਜਿਹੜਾ akali dal ਆ, ਇਹਨਾਂ ਨੇ ਜਿਹੜਾ ਪੰਥ ਜਿਹੜੀ ਕਹਿੰਦੀ ਆ, ਪੰਥਕ ਹੋਣ ਦੇ ਬਾਵਜੂਦ ਵੀ ਪੰਥ ਦਾ ਇਹਨਾਂ ਬਹੁਤ ਵੱਡਾ ਨੁਕਸਾਨ ਕੀਤਾ। ਕਾਂਗਰਸ ਸਾਰੀ ਜਿਹੜੀ ਆ ਖਿਲ- ਖਿਲਰੀ ਪਈ ਆ, ਕੋਈ ਦੋ ਨੇਤਾ ਵੀ ਜਿਹੜੇ ਆਪਸ ਵਿੱਚ ਨਹੀਂ ਲੜ ਰਹੇ, ਸੋ ਖਿਲਾਰਾ ਪਿਆ ਉਹਨਾਂ ਦੇ ਵਿੱਚ। ਕੋਈ ਮੁਕਾਬਲਾ ਜਿਹੜਾ ਵਾ ਕਿਸੇ ਦੇ ਨਾਲ ਨਹੀਂ। ਆਮ ਆਦਮੀ ਪਾਰਟੀ ਜਿਹੜੀ ਆ ਉਹ ਹੀ ਇਤਿਹਾਸ ਰਚੇਗੀ ਤੇ ਤੇਰਾਂ ਦੀਆਂ ਸੀਟਾਂ ਪੰਜਾਬ 'ਚ ਜਿਹੜੀ ਜਿੱਤੇਗੀ।
ਤਾਂ ਮਨਜਿੰਦਰ ਸਿੰਘ ਲਾਲਪੁਰਾ ਜੀ, ਤੁਸੀਂ ਵੀ ਕੱਲ ਰੈਲੀ ਰੱਖੀ ਗਈ ਆ, ਅੱਜ ਦੇ ਰੋਡ ਸ਼ੋਅ ਬਾਰੇ ਵੀ ਦੱਸਿਓ ਤੇ ਰੈਲੀ ਬਾਰੇ ਵੀ ਜ਼ਰੂਰ ਦੱਸਿਓ।
ਅ, ਅੱਜ ਇੱਕ ਬਹੁਤ ਹੀ ਕਾਮਯਾਬ ਰੋਡ ਸ਼ੋਅ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਸਾਡੇ ਤਰਨਤਾਰਨ ਜ਼ਿਲ੍ਹੇ 'ਚ ਕੱਢਿਆ ਜਾ ਰਿਹਾ ਵਾ। ਸਾਰੇ ਵੋਟਰ ਸਪੋਰਟਰ ਜਿਹੜੇ ਆ ਜਾਂ ਪਾਰਟੀ ਦੇ ਵਰਕਰ ਇੱਥੇ ਜਿਹੜੇ ਉਹ ਪਹੁੰਚੇ ਨੇ ਤੇ ਕੱਲ ਨੂੰ ਅ, ਛੱਬੀ ਤਰੀਕ ਨੂੰ ਗਿਆਰਾਂ ਵਜੇ ਖਹਿਰਾ ਫਾਰਮ ਸ਼ੇਰੋਂ ਵਿਖੇ ਹਲਕਾ ਖਡੂਰ ਸਾਹਿਬ ਦੇ ਅ, ਜਿਹੜੀ ਜਨਸਭਾ ਵਾ ਉਹ ਰੱਖੀ ਗਈ ਆ। ਸੋ ਸਾਰਿਆਂ ਨੂੰ ਅਪੀਲ ਆ ਵੀ ਕੱਲ ਗਿਆਰਾਂ ਵਜੇ ਖਹਿਰਾ ਫਾਰਮ ਪਹੁੰਚਣ ਦੀ ਕਿਰਪਾਲਤਾ ਕਰਨ।
ਭੁੱਲਰ ਸਾਹਿਬ ਕਿੱਡੀ ਵੱਡੀ ਲੀਡ ਨਾਲ ਜਿੱਤ ਰਹੇ ਨੇ। ਤੁਸੀਂ ਦਾਅਵਾ ਕੀਤਾ ਸੀ ਅੱਗੇ ਕਿ ਉਹ ਜਿੱਤੇ ਹੀ ਪਏ ਆ, ਵਧਾਈ ਐਡਵਾਂਸ ਦੇ ਦਿੰਦੇ ਆ।
ਸਾਹਿਬ ਨੇ ਤੁਹਾਨੂੰ
ਬਿਲਕੁਲ, ਸਿਆਸੀ ਸਮੀਕਰਨ ਇਹ ਬਣ ਚੁੱਕੇ ਨੇ। ਇਸ ਵਕਤ ਲਾਲਜੀਤ ਭੁੱਲਰ ਅ, ਜਿੰਨੀ ਲੀਡ ਇਸ ਵਕਤ ਸਰਵੇ 'ਚ ਲੈ ਚੁੱਕੇ ਨੇ, ਉਹ ਲੀਡ ਜਿਹੜੀ ਆ ਉਹ ਕਦੇ ਟੁੱਟਦੀ ਨਹੀਂ ਹੁੰਦੀ ਦੋ ਚੌਂ ਦਿਨਾਂ ਦੇ ਵਿੱਚ। ਚਾਹੇ ਸਿਆਸੀ ਸਮੀਕਰਨ ਕਿੱਡੀ ਮਰਜ਼ੀ ਕੋਈ ਵੱਡੀ ਘਟਨਾ ਹੋ ਜੇ ਤਾਂ ਕੋਈ ਚਾਂਸ ਬਣਦੇ ਹੁੰਦੇ ਆ ਉਲਟ ਫੇਰ ਹੁੰਦੇ, ਪਰ ਜਿੱਥੋਂ ਤੱਕ ਹੁਣ ਤੱਕ ਉਹ ਸਰਵੇ ਜਾ ਚੁੱਕੇ ਆ, ਇੱਥੇ ਇੱਥੇ ਜਾ ਕੇ ਅਗਲੇ ਤਿੰਨਾਂ ਚੌਂ ਦਿਨਾਂ 'ਚ ਕੋਈ ਫਰਕ ਪੈਣ ਵਾਲਾ ਨਜ਼ਰ ਨਹੀਂ ਆਉਂਦਾ। ਤਾਂ ਕਰਕੇ ਮੈਂ ਆਪਣੇ ਭਰਾ ਨੂੰ, ਵੱਡੇ ਭਰਾ ਨੂੰ ਐਡਵਾਂਸ ਵਧਾਈ ਜਿਹੜੀ ਆ ਉਹ ਦਿੱਤੀ ਹੈ।
ਤਾਂ ਸਮਾਂ ਦੇਣ ਲਈ ਧੰਨਵਾਦ।
ਧੰਨਵਾਦ।
ਤਾਂ ਇਹ ਸਨ ਸਰਦਾਰ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਹਲਕਾ ਖਡੂਰ ਸਾਹਿਬ ਤੋਂ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਹਲਕਾ ਤਰਨਤਾਰਨ ਤੋਂ ਐਮਐਲਏ, ਜਿਨ੍ਹਾਂ ਨੇ ਅੱਜ ਦੇ ਰੋਡ ਸ਼ੋਅ ਬਾਰੇ ਦੱਸਿਆ ਹੈ। ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਜਸਵੀਰ ਸਿੰਘ ਚੀਨਾ, ਤਰਨਤਾਰਨ।